ਅੱਛਾ ਅੱਛਾ, ਪਟਾਸ।
ਕੀ ਕੀ ਰੇਟ?
ਬਣਾਉਂਦੇ ਬੰਮ ਵਾਲੇ।
ਓਕੇ ਓਕੇ, ਵੇਚੀ ਵੇਚਣ ਵਾਸਤੇ ਆ, ਹਾਂ।
ਇਹ ਮੈਂ ਖੁਦ ਲਿੱਤੀ ਹੈ, ਇੱਥੇ ਲਿਆ ਕੇ ਫੇਈ ਹੈ, ਆਪਦੀ ਅੰਕਲ ਦੀ, ਆਪਦੀ ਮੇਰੀ ਹੈ।
ਕੀ ਰੇਟ ਮਿਲੀ ਹੈ ਇਹ?
ਇਹ ਮਿਲੀ ਨੌ ਸੌ ਰੁਪਏ ਕਿਲੋ।
ਨੌ ਸੌ ਰੁਪਏ ਕਿਲੋ?
ਪਹਿਲਾਂ ਛੇ ਸੌ ਸੀਗੀ ਪਿਛਲੇ ਸਾਲ।
ਇਹ ਆਮ ਮਿਲ ਜਾਂਦੀ ਇੰਨੀ?
ਨਹੀਂ ਮਿਲਦੀ।
ਕਿੱਥੋਂ ਲਿਆਏ ਹੋ? ਨਹੀਂ, ਆਪਾਂ ਲੈਣੀ ਹੋਵੇ ਤਾਂ?
ਪਤਾ ਨਹੀਂ, ਉਹਨਾਂ ਨੂੰ ਪਤਾ, ਕਿੱਲੋ ਤੋਂ ਘੱਟ ਦਿੰਦੇ ਨਹੀਂ।
ਵੀਰੇ, ਕਿੱਥੋਂ ਮਿਲੂਗੀ ਲੈਣੀ ਹੋਏ ਤਾਂ?
ਬਸਤੀ ਉਹ
ਕਿਹਦੇ ਕੋਲੋਂ?
ਨੁੱਕਰ ਤੇ ਦੁਕਾਨ ਹੋਵੇ ਤਾਂ ਮਿਲੀ ਸੀ।
ਐ ਦੇ ਦੂਗਾ ਤੇ ਸਾਨੂੰ?
ਇਹ ਆਮ ਨਹੀਂ ਜਲਦੀ ਦਿੰਦਾ ਕੋਈ।
ਹਾਂ।
ਇਹ ਹੋਊਗੀ ਅੱਧਾ ਕਿਲੋ ਨਾ?
ਨਹੀਂ, ਅੱਧਾ
ਕਿਲੋ ਹੈ।
ਕਿਲੋ?
ਅੱਧਾ ਕਿਲੋ।
ਅੱਧਾ ਕਿਲੋ ਆ।
ਜਿਵੇਂ ਵੀਰੇ ਹੁਣ ਗੈਸ ਦੇ ਨੇੜੇ ਤੇੜੇ ਏਦਾਂ ਕੋਈ ਡਰ?
ਡਰ ਤਾਂ ਹੈਗਾ ਹੀ ਆ।
ਡਰ ਹੈਗਾ ਨਾ?
ਹੈਲੋ।
ਸਾਨੂੰ ਸਿੱਧਾ ਨਹੀਂ ਦਊਗਾ ਬੰਦਾ? ਕੋਈ ਕੰਟੈਕਟ ਨੰਬਰ ਹੈਗਾ ਉਹਦਾ?
ਇਹ ਕਿਸੇ ਯਾਰ ਦੋਸਤ ਤੋਂ ਮੰਗਾਈ ਸੀ, ਉਹ ਇੱਥੇ ਆਉਂਦਾ ਹੀ ਖਾਣ, ਉਹ ਲੈ ਕੇ।
ਮੈਂ ਕਿਹਾ ਚੱਲ ਦੀਵਾਲੀ ਸੀਗੀ ਨਾ ਯਾਰ।
ਮੈਂ ਕਿਹਾ ਮੇਰੇ ਕੋਲ ਹੈਗੀ ਉਹ ਗੰਨ ਜੀ ਭੈ ਮੈਂ ਕਿਹਾ
ਮਾੜਾ ਕਰਕੇ ਦੇਖ ਲਓ ਭਾਜੀ, ਜੇ ਮਿਲ ਜਾਂਦੀ ਹੈ ਤਾਂ ਦੀਵਾਲੀ ਹੈ। ਮੈਂ ਕਿਹਾ
ਕੱਲ ਹੀ ਆਏਗਾ।
ਹੈ?
ਕੱਲ ਹੀ ਆਏਗਾ।
ਮੁੰਡਿਆ, ਨੰਬਰ ਦੇ ਦਿਓ ਸਾਨੂੰ।
ਅਗਲੇ ਨੇ ਸਾਨੂੰ ਦੇਣੀ ਵੀ ਬੰਦ ਕਰ ਦੇਣੀ।
ਅਸੀਂ ਕਿਹੜਾ ਭੈ- ਆਪਾਂ ਕੋਲ।
ਨਹੀਂ, ਤੁਸੀਂ ਮੰਗਾ ਦਿਓ, ਮੰਗਾ ਦਿਓ ਤੁਸੀਂ। ਮੰਗਾ
ਤੁਸੀਂ ਮੰਗਾ ਦਿਓ, ਤੁਸੀਂ ਮੈਨੂੰ ਮੰਗਾ ਦਿਓ ਯਾਰ, ਸਾਨੂੰ ਅੱਧਾ ਕਿਲੋ ਦਵਾ ਦਿਓ ਬਸ, ਬਹੁਤ।
ਕੱਲ ਮਿਲ ਜੂਗੀ ਫਿਰ?
ਕੱਲ ਮੈਂ ਦੇਖੋ ਮਾੜਾ ਜਿਹਾ।
ਇਹਨਾਂ ਦਾ ਨੰਬਰ ਲੈ ਲਓ ਫਿਰ। ਇਹਨਾਂ ਦਾ ਨੰਬਰ ਲੈ ਲਾ ਤੂੰ ਸ਼ਾਹ ਉਹਨਾਂ ਦਾ।
ਲੈ ਕੇ ਯਾਰ।
ਚਾਹੀਦੀ ਹੋਊਗੀ ਯਾਰ, ਮੰਗਾ ਲਾਂਗੇ ਆਪਾਂ।
ਤੇ ਕੱਲ ਦੀਵਾਲੀ ਹੈਗੀ, ਆਪਾਂ ਨੂੰ ਲੋੜ ਤਾਂ ਪੈਣੀ ਪੈਣੀ ਆ।
ਕੱਲ ਤਾਂ ਦੀਵਾਲੀ ਹੈਗੀ ਆ ਨਾ।
ਅੱਗੋਂ ਗੁਰਪੁਰਬ ਆ ਜਾਣਾ ਆਪਣਾ, ਗੁਰਪੁਰਬ ਨੂੰ ਵੀ ਲੋੜ ਪੈਣੀ ਆ ਆਪਾਂ ਨੂੰ। ਵੀਰੇ, ਦੋ ਤਿੰਨ ਕਿਲੋ ਮੰਗਾ ਦੇਗਾ?
ਚਲੋ ਆਏਗਾ, ਮੈਂ ਕਹਿ ਦਾਂਗਾ।
ਨੰਬਰ
ਛੇ ਦੋ ਅੱਠ ਜ਼ੀਰੋ
ਛੇ ਦੋ ਅੱਠ ਜ਼ੀਰੋ ਛੇ ਪੰਜ ਛੇ ਚਾਰ
ਅੱਠ ਜ਼ੀਰੋ ਛੇ ਪੰਜ ਛੇ ਚਾਰ ਅੱਠ ਨੌ।
ਮੈਂ ਕਿਹਾ ਮੈਂ ਸੋਚਿਆ ਲਿੱਟੀ ਬਣਾਉਣ ਲੱਗੇ ਕਿਤੇ, ਉਹ ਚੋਖਾ ਚੋਖਾ ਹੈਗਾ ਲੱਗਦਾ ਨਹੀਂ।
ਕਾਲ ਮਾਰ ਦਿਓ।
ਸਾਗਰ, ਇੱਕ ਸਮੋਸਾ ਦੇ ਦੇ ਇਨਕੋ।
ਕੀ ਨਾਮ ਕੀ ਹੈ ਵੀਰੇ?
ਸਾਗਰ ਨਾ।
ਸਾਗਰ, ਸਾਗਰ ਦੀ ਐਕਟਿਵਾ।
ਕੱਲ ਕੱਲ ਨੇ ਆਪਣਾ ਜੋ ਹਿਸਾਬ ਹੋਣਾ।
ਆ ਗਿਆ ਜੀ।
ਵੈਸੇ ਆ ਖਤਰਾ ਵਾ ਨਾ ਸਾਲਾ, ਉਰੇ ਐ ਰੱਖਿਆ ਜਿਵੇਂ ਗੈਸ ਗੂਸ ਹੈਗੀ ਹੈ ਜਾਂ ਹੋਰ ਕੁਛ, ਫਟ ਵੀ ਸਕਦਾ। ਮਸਾਲਾ ਹੈ।
ਅੱਗੇ ਨਾਲ ਜਲਦੀ ਵੀ ਕੋਈ ਗੱਲਬਾਤ ਹੋ ਜੇ ਫਿਰ।
ਉਹੀ ਮਸਾਲਾ ਹੈ।
ਤਿੱਖੀ ਚਟਨੀ ਹੋਰ ਪਾਓ ਥੋੜੀ।
ਬਸਤੀ ਮਿਲਦਾ ਮੁੰਡਾ ਕਹਿੰਦਾ, ਬਸਤੀ ਹੈ, ਬਸਤੀ ਰਹਿੰਦਾ ਜੀ ਸਾਨੂੰ।
ਬਸਤੀ ਲੈਣੇ ਹੋ?
ਬਸ ਇੱਕ ਕੋਈ ਮੁੰਡਾ ਲਿਆ ਕੇ ਦਿੱਤਾ ਸੀ, ਉਹਨੇ ਸਮੋਸੇ ਖਾਦੇ ਸੀ, ਉਹ ਲਿਆ ਕੇ।
ਚੱਲ ਗਿਆ ਓਏ ਸਮੋਸੇ।
ਦੇ ਰਹੇ ਦੇ ਰਹੇ ਹੋ ਤਾਂ ਜਾਏ ਪਹਿਲੇ।
ਅੱਠ ਸੌ ਰੁਪਏ।
ਅੱਛਾ, ਬਸਤੀ ਜਦੋਂ ਆਪਾਂ ਜਾਂਦੇ ਹਾਂ, ਰਾਹੋਂ ਰੋਡ ਵੜ ਗਏ, ਉੱਥੋਂ ਕਿੱਥੇ ਜੇ?
ਹਾਂਜੀ, ਉਹ- ਉੱਥੋਂ ਹੀ ਮਿਲਦਾ ਹੈ। ਕਹਿੰਦੇ ਨੁੱਕਰ ਤੋਂ, ਕਹਿੰਦੇ ਦੁਕਾਨ ਹੈ, ਉਹਦੇ ਕੋਲ ਮਿਲਣਾ।
ਅਹ ਕਰਿਆਨੇ ਦੀ ਆ, ਕਾਹਦੀ ਆ?
ਮੈਨੂੰ ਤਾਂ ਪਤਾ ਨਹੀਂ।
ਮੈਂ ਫੋਨ ਮਾਰ ਕੇ ਪੁੱਛ ਲਓ ਯਾਰ।
ਨੰਬਰ ਨਹੀਂ ਹੈ ਭਾਜੀ,
ਅਸੀਂ ਹੁਣੀ ਜਾ ਜਾਂਦੇ, ਨੇੜੇ ਹੈਗੇ ਆ।
ਨੰਬਰ ਨਹੀਂ ਹੈ। ਜਿ- ਜਿੱਦਾਂ ਤੁਸੀਂ ਆਏ ਏਦਾਂ ਹੀ ਹੈ, ਮੁੰਡਾ ਯਾਰ ਦੋਸਤ ਹੀ ਹੈ।
ਤੁਰਦੇ ਫਿਰਦੇ ਦੇ ਜਾਂਦੇ ਆ, ਏਦਾਂ ਨਹੀਂ ਨੰਬਰ ਦਿੰਦੇ ਆ।
ਚਲੋ ਚਲੀਏ ਫਿਰ ਦੇਖਦੇ।
ਹਲ
ਮੰਗਾ ਦਿਓ ਵੀਰੇ, ਦੋ ਤਿੰਨ ਕਿਲੋ ਮੰਗਾ ਦਿਓ ਇਹਨਾਂ ਤੋਂ।
ਚੱਲ ਗੱਲ ਕਰ ਲਈ ਫਿਰ ਫੋਨ।
ਠੀਕ ਹੈ।
ਪੈਸੇ
ਤੁਹਾਡੇ ਕੋਲ ਨੰਬਰ ਆ ਗਿਆ ਭਾਈ, ਮੁੰਡੇ ਨੂੰ ਫੋਨ ਕਰ ਦੇ, ਦੋ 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 ਕੁ ਤਿੰਨ ਕਿਲੋ ਮਿਲ ਜਾਏ।
ਭਾਈ, ਪੈਸੇ ਹੁਣ ਦੇ ਜਾਈਏ, ਕਿਵੇਂ ਜਾਈਏ? ਕੀ ਰੇਟ ਆ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਹਾਨੂੰ ਮੈਂ ਜਿੱਦਾਂ ਮੈਂ ਕਹਾਂਗਾ ਨਾ, ਉਹ ਲਿਆ ਦੂਗਾ।
ਕੀ ਰੇਟ ਕੀ ਦਊਗਾ ਆਪਾਂ ਨੂੰ?
ਕੀ ਭਾ ਕਹਿੰਦੇ ਆ? ਮੈਂ ਅੱਠ ਸੌ ਰੁਪਏ ਲਿੱਤੇ।
ਅੱਠ ਸੌ ਰੁਪਇਆ ਹੋਇਆ। ਆਪਾਂ ਨੂੰ ਕਿੰਨੀ ਲੋੜ ਪੈ, ਕਿੰਨੇ ਤੱਕ ਆਪਣਾ ਸਰ ਜੂਗਾ ਯਾਰ? ਦੇਖ, ਗੁਰਪੁਰਬ ਹੈਗਾ
ਅੱਧਾ ਕਿਲੋ ਕਿਲੋ ਤੋਂ ਵੱਧ ਨਹੀਂ ਦਿੰਦੇ ਭਾਜੀ।
ਕਿੰਨੇ?
ਇੱਥੇ ਤਿੰਨ ਤਿੰਨ ਕਿਲੋ ਕੌਣ ਦਊਗਾ?
ਦੋ ਕਿਲੋ ਦੇ ਦੂਗਾ?
ਨਹੀਂ, ਸਾਨੂੰ ਵੀ ਅੱਧਾ ਕਿਲੋ ਮੁਸ਼ਕਲ ਨਾਲ ਦਿੱਤੀ ਪਾਈ, ਅੰਕਲ ਲੈ ਕੇ ਜਾਣਗੇ।
ਕਿਲੋ
ਭਤੀਜੇ ਨੇ ਜਿੱਦ ਕੀਤੀ ਹੈ ਬਜਾਣਾ ਬਜਾਣਾ, ਮੈਂ ਕਿਹਾ ਚੱਲ ਮੈਂ ਲਿਆ ਦਾਂ।
ਕਿਲੋ ਤਾਂ ਕਿਲੋ ਵੀ ਨਹੀਂ ਮਿਲ ਸਕਦੀ?
ਯਾਰ, ਬੱਚਿਆਂ ਲਈ ਤਾਂ ਵੈਸੇ ਹੀ ਮਾੜਾ ਯਾਰ।
ਬੱਚਿਆਂ ਲਈ ਮਾੜਾ, ਬੱਚੇ ਕਿਹੜਾ ਹਟਦੇ ਭਾਜੀ।
ਬੱਚਾ ਸਾਡਾ ਬੱਚਾ, ਸਾਡੇ ਮੁੰ- ਮੁੰਡਾ ਸੀਗਾ, ਉਹ ਗੁਰਪੁਰਬ ਵਾਲੇ ਦਿਨ ਬਾਜ਼ਾਰ ਪਟਾਕਾ ਮਾਰਿਆ, ਬੈਗ ਮਾਰਿਆ, ਉਹਦੀਆਂ ਉਂਗਲੀਆਂ ਇੰਨ-
ਇਹ ਬੈਗ ਵੀ ਮਾਰ ਜਾਂਦੀ। ਸਗੋਂ ਉਹਦੀ ਪਟਾਸ ਹੈ ਨਾ, ਉਹ ਹੋ ਗਈ ਸੀਗੀ, ਜਾਮ ਹੋ ਗਈ ਸੀ। ਉਹਨੇ ਸਗੋਂ ਪੰਜਾਹ ਰੁਪਏ ਡੀਜ਼ਲ ਲਿਆ ਕੇ ਉਹਨੂੰ ਕ- ਕਰਕੇ ਚੰਗੀ ਤਰ੍ਹਾਂ ਹੁਣ ਉਹਨੂੰ ਕੀਤਾ ਆ, ਕਹਿੰਦਾ ਲਿਆ ਕੇ ਦੇ, ਲਿਆ ਕੇ ਦੇ।
ਇੰਨੀਆਂ ਇੰਨੀਆਂ ਵੀਰੇ ਉਂਗਲਾਂ ਉੱਡ ਗਈਆਂ ਚਾਰੋਂ ਉਹਦੀਆਂ ਪਿਛਲੇ ਸਾਲ ਦੀਆਂ।
ਹਟਦੇ ਨਹੀਂ ਭਾਜੀ, ਕੀ ਕਰੀਏ? ਮੈਂ ਉਹਨੂੰ ਕਿਹਾ, ਮੈਂ ਕਿਹਾ ਬੰਬ ਬੁੰਬ ਲੈ ਲੈ, ਕਹਿੰਦਾ ਨਹੀਂ ਆਤਬਾਜੀ, ਕਹਿੰਦਾ ਮੈਂ ਕਿਹਾ ਪਿਛਲੇ ਮੇਰੇ ਚੌਦਾਂ ਸਾਲ।
ਇਹ ਕਿੰਨੇ ਸਾਲ ਦਾ ਬੱਚਾ ਵਾ? ਨਾ ਚਲਾਣ ਦਿਓ ਯਾਰ ਇਹਨਾਂ ਚਾਹੇ ਤੁਸੀਂ ਆਪ ਚਲਾ ਲਓ, ਬੱਚੇ ਨੂੰ ਨਾ ਦਿਓ ਯਾਰ।
ਹੁਣ ਅੰਕਲ ਦਾ ਪੋਤਾ ਇੰਨੀ ਜਿੱਦ ਕਰ ਰਿਹਾ, ਹੁਣ ਘੱਟੋ ਘੱਟ ਮੈਂ ਦਸ ਫੋਨ ਆ ਜਾਣੇ ਅੰਕਲ ਦੇ ਪੋਤੇ ਦੇ।
ਕਿੰਨੀ ਉਮਰ ਆ ਉਹਦੀ?
ਕਿੰਨੀ ਉਮਰ ਹੈ?
ਬਾਰਾਂ ਸਾਲ ਦਾ।
ਬਾਰਾਂ ਸਾਲ ਦਾ।
ਬਾਰਾਂ ਸਾਲ। ਨਹੀਂ ਯਾਰ, ਬੱਚੇ ਆ, ਬੱਚਿਆਂ ਲਈ ਇਹ ਨਹੀਂ ਹੈਗੀ।